ਆ YouTube ਅੱਜ ਕੱਲ੍ਹ ਨਾ ਸਿੱਖਣ ਦਾ ਵੀ ਬੜਾ ਵਧੀਆ ਸਾਧਨ ਬਣਿਆ ਹੋਇਆ। ਬਹੁਤ ਸਾਰੇ ਲੋਕ ਇਨਫਲੂਐਂਸਰਸ ਨੂੰ ਦੇਖ ਦੇਖ ਕੇ ਇਨਫਲੂਐਂਸਰ ਬਣੀ ਜਾਂਦੇ ਆ, ਨਕਲੀ ਨੋਟ ਬਣਾਉਣਾ ਸਿੱਖੀ ਜਾਂਦੇ ਆ, ਕੋਈ ਔਨਲਾਈਨ ਬਿਜ਼ਨਸ ਕਰਨਾ ਸਿੱਖੀ, ਬੜੇ ਸਾਰੇ ਸਾਧਨ ਨੇ।
ਆਹ ਕਈ ਨਕਲੀ ਨੋਟ ਬਣਾਉਣਾ ਵੀ ਸਿੱਖ ਲੈਂਦੇ ਨੇ ਜੀ।
ਪਰ ਇੱਕ ਚੀਜ਼ ਮੈਂ ਦੇਖੀ ਕਿ ਇੱਥੇ ਭਾਈ ਕਿਸੇ ਨੇ ਡਾਕਟਰੀ ਸਿੱਖ ਲਈ, ਆਪਰੇਸ਼ਨ ਕਰਨੀ ਸਿੱਖ ਲਈ ਤੇ ਮੁੰਡਾ ਫਿਰ ਉਹ ਤਾਂ ਜੀ ਜਿੱਦਾਂ ਫਿਰ ਆਪਾਂ ਚੀਜ਼ਾਂ ਸਿੱਖਾਂਗੇ ਉੱਦਾਂ ਰਿਜ਼ਲਟ ਆਉਣੇ ਹੀ ਹੈ।
ਮੁੰਡਾ ਮਾਰਤਾ। ਦੇਖੋ, ਯੂਟਿਊਬ ਹੈ ਨਾ ਜਿਹੜਾ ਯੂਟਿਊਬ, ਇਹ ਰੁਜ਼ਗਾਰ ਵੀ ਬਹੁਤ ਵੱਡਾ ਹੈ ਸਰ।
ਹੂੰ ਜੀ।
ਤੁਸੀਂ ਇੱਕ ਚੀਜ਼ ਮਿਸ ਕਰ ਦਿੱਤੀ ਕਿ ਯੂਟਿਊਬ ਇਕੱਲਾ ਸਿੱਖਣ ਦਾ ਨਹੀਂ ਹੈ।
ਹੂੰ
ਯੂਟਿਊਬ ਪੂਰੀ ਦੁਨੀਆ 'ਚ ਇਸ ਵੇਲੇ ਗਰੀਬ ਤੋਂ ਗਰੀਬ ਮੁਲਕਾਂ 'ਚ ਵੀ ਰੁਜ਼ਗਾਰ ਦੇ ਰਿਹਾ।
ਜੀ ਬਿਲਕੁਲ।
ਇਹ ਗੱਲ ਮੰਨਣੀ ਪਊਗੀ।
ਹੂੰ ਹੂੰ ਬਿਲਕੁਲ ਬਿਲਕੁਲ।
ਦੂਜੀ ਚੀਜ਼ ਇਹ ਆ ਕਿ ਤੁਸੀਂ ਕੀ ਸਿੱਖ ਰਹੇ ਹੋ ਉਹ ਤਾਂ ਹੁਣ ਤੁਹਾਡੇ ਤੇ ਨਿਰਭਰ ਕਰਦਾ ਨਾ, ਜੋ ਮਰਜ਼ੀ ਉਹਦੇ ਚੋਂ ਸਿੱਖ ਲਓ।
ਹੂੰ ਜੀ।
ਤੇ ਗੱਲ ਇਹ ਆ ਕਿ ਹੁਣ ਇਹ ਬੰਦੇ ਨੇ ਜਿਹੜਾ ਕੰਮ ਕੀਤਾ, ਇਹ Bihar ਦਾ ਮਸਲਾ ਹੈ, ਜਿਹਦੇ 'ਚ ਪੀੜਤ ਪਰਿਵਾਰ ਦਾ ਦੋਸ਼ ਆ ਕਿ ਮੁੰਡੇ ਨੂੰ ਪੱਥਰੀ ਸੀਗੀ, ਉਹ ਲੈ ਕੇ ਗਏ ਨੇ ਤੇ ਇੱਕ ਕੰਪਾਊਂਡਰ ਜਿਹੜਾ ਸੀ ਉਹ ਤੇਲ ਲੈਣ ਘਲਾ ਦਿੱਤਾ ਤੇ ਨਾਲ ਜਿਹੜੇ ਘਰ ਦੇ ਜੀ ਸੀਗੇ ਉਹਨਾਂ ਚੋਂ ਵੀ ਇੱਕ ਬੰਦਾ ਜਿਹੜਾ ਉਧਰ ਭੇਜ ਦਿੱਤਾ ਜਿਹੜਾ ਕੋਈ ਰੌਲਾ ਰੂਲਾ ਪਾਉਣ ਵਾਲਾ ਸੀ, ਤੇ ਉਹ ਤੇ ਲਾ ਕੇ ਬਹਿ ਗਿਆ ਯੂਟਿਊਬ।
ਹੂੰ ਹੂੰ ਜੀ।
ਯੂਟਿਊਬ ਤੋਂ ਵੇਖ ਕੇ ਤੇ ਉਹਨੇ ਚੀਰਾ ਛੰਡ ਦਿੱਤਾ।
ਓਹੋ।
ਉਹ ਮੁੰਡਾ ਸੋਲਾਂ ਸਤਾਰਾਂ ਵਰਿਆਂ ਦਾ ਸੀਗਾ ਜਦੋਂ ਕੰਮ ਹੋ ਗਿਆ ਖਰਾਬ।
ਹੂੰ
ਹੁਣ ਦੇਖੋ, ਚੀਰਾ ਦੇਣਾ ਵੀ ਕੋਈ ਸੌਖਾ ਕੰਮ ਥੋੜ੍ਹੀ ਹੈ।
ਸੌਖਾ ਕੰਮ ਹੈ ਬਿਲਕੁਲ, ਇੰਨਾ ਹੌਸਲਾ ਕਰਨਾ ਹੀ ਬੜਾ ਔਖਾ ਜੀ।
ਫੇਰ ਮੁੜ ਕੇ ਕੰਮ ਜਿਹੜਾ ਵੇਰ ਗਿਆ ਬਈ, ਤੇ ਉਹ ਮੁੰਡਾ ਜਿਹੜਾ ਵਿਚਾਰਾ ਫੌਤ ਹੋ ਗਿਆ।
ਹੂੰ
ਹੁਣ ਲੋਕ ਹੈਰਾਨ ਆ ਕਿ ਇਹੋ ਜਿਹਾ ਕਿਹੜਾ ਡਾਕਟਰ ਹੈ ਜਿਹੜਾ ਯੂਟਿਊਬ ਤੇ ਵੇਖ ਕੇ ਤੇ ਆਪਰੇਸ਼ਨ ਕਰਦਾ। ਪਤਾ ਨਹੀਂ ਅੱਗੇ ਕਿੰਨੇ ਕੁ ਕਾਮਯਾਬ ਕੀਤੇ ਹੋਣੇ ਤੇ ਕਿੰਨੇ ਅੱਗੇ ਮਾਰੇ ਆ।
ਬਿਲਕੁਲ। ਹੂੰ
ਇਹ ਡਾਕਟਰ ਆ ਕਿ ਬੰਦੇ ਮਾਰਿਆ, ਇਹਨੂੰ ਤੇ ਫੜਨਾ ਚਾਹੀਦਾ।
ਪਤਾ ਨਹੀਂ ਲੋਕਾਂ ਨੇ ਮਤਲਬ ਸਾਹਮਣੇ ਹੋਣਾ ਆ, ਪਹਿਲਾਂ ਵੀ ਕੋਈ ਕਾਰਨਾਮੇ ਹੋ ਸਕਦਾ ਕੀਤੇ ਹੋਣ, ਹੌਲੀ ਹੌਲੀ ਖੁਲਾਸਾ ਹੋਵੇ ਜੀ।
ਉਹੀ ਗੱਲ ਹੈ, ਇਹ ਹੋ ਸਕਦਾ ਡਾਕਟਰ ਯੂਟਿਊਬ ਵੇਖ ਕੇ ਬਣਿਆ ਹੋਵੇ।
ਹੂੰ ਬਿਲਕੁਲ ਜੀ।
ਤੇ ਇਸ ਕਰਕੇ ਇਹ ਮਾਮਲਾ ਬੜਾ ਚਰਚਿਤ ਹੈ ਕਿ ਯੂਟਿਊਬ ਤੋਂ ਵੇਖ ਕੇ ਡਾਕਟਰੀ, ਔਰ ਕਮਾਲ ਦੀ ਗੱਲ ਹੈ ਕਿ ਆਪਰੇਸ਼ਨ, ਹੱਦ ਹੋ ਗਈ ਹੈ।
ਜੀ।
ਮੈਂ ਤਾਂ ਅੱਗੇ ਕਹਿੰਦਾ ਹੁੰਦਾ ਕਿ ਯਾਰ ਇੱਥੇ ਆ ਤੁਸੀਂ ਇਹ ਦੇਸ਼ ਅੱਗੇ ਸਪੇਰਿਆਂ ਦਾ ਦੇਸ਼ ਵੱਜਦਾ ਹੁੰਦਾ ਸੀ, ਹੁਣ ਸਲਾਹਕਾਰਾਂ ਦਾ ਦੇਸ਼ ਵੱਜਦਾ।
ਹੂੰ ਬਿਲਕੁਲ ਜੀ ਬਿਲਕੁਲ।
ਉਹ ਜੋ ਬੰਦਾ ਬੈਠਾ ਸਵੇਰ ਤੋਂ ਸ਼ਾਮ ਤੱਕ ਪਤਲੇ ਕਿਵੇਂ ਹੋਣਾ, ਮੋਟੇ ਕਿਵੇਂ ਹੋਣਾ, ਆਹ ਕਿੱਦਾਂ ਕਰਨਾ, ਇੰਨੀਆਂ ਸਲਾਹਾਂ ਇੰਨੀਆਂ ਸਲਾਹਾਂ, ਇਨਵੈਸਟ ਕਿੱਦਾਂ ਕਰਨਾ, ਇੰਨੀਆਂ ਸਲਾਹਾਂ, ਬੰਦਾ ਕਨਫਿਊਜ਼ ਹੋ ਜਾਂਦਾ ਸਭ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ। ਜੀ ਜੀ ਬਿਲਕੁਲ
ਇੱਕ ਕੋਈ ਹੋਰ ਨੁਸਖਾ ਦੱਸਦਾ, ਦੂਜਾ ਉਸੇ ਚੀਜ਼ ਨੂੰ ਲੈ ਕੇ ਕੋਈ ਹੋਰ ਦੱਸੀ ਜਾਂਦਾ, ਕਿਤੇ ਕਿਤੇ।
ਬਿਲਕੁਲ। ਅਸ ਕਮਾਈ ਦਾ ਸਾਧਨ ਹੀ ਅਸਲ ਜਿਵੇਂ ਤੁਸੀਂ ਕਹਿ ਰਹੇ ਹੋ ਬਣਿਆ ਹੋਇਆ, ਬਸ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ।
ਸੋ ਇਹਨਾਂ ਤੋਂ ਬਚੋ ਬਈ, ਇਹਨਾਂ ਤੋਂ ਬਚੋ। ਚਲੋ ਕਮਾਈ ਦਾ ਸਾਧਨ ਆ, ਪਰ ਗੱਲ ਇਹ ਆ ਕਿ ਇੱਦਾਂ ਨਹੀਂ ਕਰਨਾ ਚਾਹੀਦਾ। ਇੱਥੇ ਸਾਡੇ ਪੰਜਾਬ 'ਚ ਵੀ ਚਲੋ ਰੁਜ਼ਗਾਰ ਤੇ ਹੈਗਾ ਹੀ ਆ, ਪਰ ਕਈ ਉਹ ਵਲੌਗਰ ਆ ਜਿਹੜੇ ਉਹ ਵਿੱਚ ਫਿਰ ਖਬਰਚੀ ਵੀ ਬਣ ਜਾਂਦੇ ਆ, ਐਸੀ ਸੂਚਨਾ ਜਿਹਦਾ ਕੋਈ ਆਧਾਰ ਹੀ ਨਹੀਂ ਹੁੰਦਾ।
ਹੂੰ
ਇੱਕ ਦਿਨ ਇੱਕ ਬਲੌਗ ਵਾਲੇ ਨੂੰ ਮੈਂ ਫੋਨ ਕਰਕੇ ਦੱਸਿਆ, ਉਹ ਮੈਂ ਕਿਹਾ ਕੋਈ ਐਨ ਐਨ ਐਸ ਏ ਨਾਸਾ ਜਾਂ ਨਹੀਂ, ਉਹਨਾਂ ਨੇ ਕੁਝ ਨਹੀਂ ਇਸ ਤਰ੍ਹਾਂ ਦਾ ਕਿਹਾ ਜਿਹੜਾ ਤੁਸੀਂ ਪਾਈ ਬੈਠੇ ਹੋ ਯਾਰ, ਹਨਾ।
ਹੂੰ ਜੀ ਹੂੰ
ਪਰ ਫਿਰ ਵੀ ਉਹ ਦੱਬੀ ਆਉਂਦੇ ਕੰਮ, ਕੀ ਕਰੀਏ ਆਖੀਦਾ ਉਹ ਫਿਰ ਚੱਲਦਾ ਜੀ ਕੰਮ ਐਸਾ ਚੱਲਦਾ ਜਿਹਦਾ ਇੱਕ ਵਾਰੀ ਚੱਲ ਜਾਂਦਾ ਹੈ ਟਮ ਟਮਾ, ਉਹ ਫਿਰ ਦੱਬੀ ਤੁਰਿਆ ਆਉਂਦਾ।
ਫਿਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਜੀ, ਦੇਖ ਅੱਜ ਕੱਲ੍ਹ ਵਿਊਜ਼ ਵਗੈਰਾ ਦਾ ਚੱਕਰ ਹੈ, ਬਸ ਉਹ ਚੱਲੀ ਜਾਂਦਾ ਬਸ। ਹੂੰ
ਉਹ ਕਹਿੰਦਾ ਕਿ ਬਈ ਹੁਣ ਦੁਨੀਆ ਦਾ ਸਭ ਤੋਂ ਸਿਆਣਾ ਵਿਅਕਤੀ ਤਾਂ ਮੈਂ ਆ, ਤੇ ਪੈਸਾ ਤੇ ਉਹ ਹੀ ਸਿਆਣਾ ਕਰ ਦਿੰਦਾ ਬੰਦੇ ਨੂੰ।
ਮੈਂ ਆ ਬਿਲਕੁਲ। ਜੀ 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 ਜਿਹਦੇ
ਜ਼ਿਆਦਾ ਜ਼ਿਆਦਾ ਪੈਸਾ ਕਈ ਵਾਰ ਕਮਲਾ ਵੀ ਕਰ ਦਿੰਦਾ, ਪਰ ਜ਼ਿਆਦਾ ਕੁਝ ਸਿਆਣਾ ਵੀ ਕਰ ਦਿੰਦਾ। ਤੋ ਇਸ ਕਰਕੇ ਚਲੋ ਮੁਬਾਰਕ ਹੈ, ਪਰ ਜੋ ਮਿਸ ਇਨਫੋਰਮੇਸ਼ਨ ਹੈ ਉਹ ਨਹੀਂ ਜਾਣੀ ਚਾਹੀਦੀ।
ਹੂੰ ਜਿਸ ਦੇ ਘਰੇ ਦਾਣੇ ਕਹਿੰਦੇ ਕਮਲੇ ਵੀ ਸਿਆਣੇ ਆ।
ਪਰ ਇੱਥੇ ਤੇ ਕੰਮ ਉਲਟ ਆ ਕਿ ਇੱਕ ਵਿਅਕਤੀ ਨੇ ਯੂ ਟਿਊਬ ਵੇਖ ਕੇ ਬੰਦਾ ਹੀ ਮੁੰਡਾ ਹੀ ਮਾਰ ਦਿੱਤਾ, ਯਾਨੀ ਘਰ ਹੀ ਉਜਾੜ ਦਿੱਤਾ।
ਜੀ ਬਿਲਕੁਲ। ਹੂੰ ਮੁੰਡੇ ਬਿਲਕੁਲ ਜੀ, ਬਿਲਕੁਲ ਬਿਲਕੁਲ। ਅ, ਮਿੰਟੂ ਜੀ ਫਾਰਮਲੈਂਡ ਜੀ ਕਹਿ ਰਹੇ ਨੇ ਕਿ ਕੱਲ੍ਹ ਨੂੰ ਪੰਜਾਬ ਡਿਵੈਲਪਮੈਂਟ ਕਮਿਸ਼ਨ ਬਾਰੇ ਗੱਲ ਜ਼ਰੂਰ ਕਰਿਓ। ਦੀਪ ਬਰਾੜ ਜੀ ਇੱਕ ਸ਼ੇਅਰ ਇਹਨਾਂ ਨੇ ਲਿਖ ਕੇ ਭੇਜਿਆ ਕਿ ਜਿਸ ਦੌਰ ਮੇਂ ਲੁੱਟ ਜਾਏ ਫ਼ਕੀਰੋਂ ਕੀ ਕਮਾਈ, ਉਸ ਦੌਰ ਕੇ ਸੁਲਤਾਨ ਸੇ ਕੋਈ ਭੂਲ ਹੋਈ ਹੈ। ਕਿਆ ਪਤਾ ਜੀ ਇੱਥੋਂ ਦੇ ਬਹੁਤ ਸਾਰੇ।
ਮੈਨੂੰ ਫਕੀਰ ਫਕੂਰ ਦਾ ਤੇ ਨਹੀਂ ਜੇ ਪਤਾ, ਇੱਥੇ ਮਲੋਟ ਇੱਕ ਲੁੱਟ ਹੋਈ ਬੜੇ ਸਾਲ ਪਹਿਲਾਂ ਰਾਸ਼ਿਆਂ ਤੇ, ਤੇ ਸਾਰੇ ਸ਼ਹਿਰ ਨੇ ਬੁਰਾ ਮਨਾਇਆ।
ਜੀ।
ਉਹਨੇ ਆਖਿਆ ਰਾਸ਼ਿਆਂ ਤੋਂ ਲੁੱਟੀ ਯਾਰ, ਕਿੰਨਾ ਗਿਰ ਗਿਆ ਹੈ ਇਹ ਸ਼ਹਿਰ।
ਹੂੰ ਬਿਲਕੁਲ। ਹੂੰ
ਇਹ ਇਹ ਗੱਲ ਪੱਚੀ ਤੀਹ ਸਾਲ ਪਹਿਲਾਂ ਦੀ ਮੈਂ ਕਰ ਰਿਹਾ ਜਨਾਬ, ਮੈਨੂੰ ਅੱਜ ਵੀ ਯਾਦ ਆ।
ਜੀ।
ਤੇ ਪਰਸੋਂ ਚੌਥ ਮੈਂ ਪੜ੍ਹਦਾ ਪਿਆ ਸਾਂ ਕਿ ਇੱਕ ਕਬਾੜੀਏ ਤੋਂ ਲੁੱਟ ਹੋ ਗਈ।
ਹੂੰ
ਹਿਸਾਬ ਲਾ ਲਓ ਜਿਹੜਾ ਹਾਈ ਕਬਾੜੀਆ ਯਾਰ,
ਜਿਹੜਾ ਆਪ ਪੂੰਜੀ ਪੂੰਜੀ ਕਹਿ ਲਓ, ਪੈਸਾ ਪੈਸਾ ਜੋੜਦਾ ਹੈ ਤੇ ਉਹ।
ਇੱਕ ਕਬਾੜੀਆ ਜਿਹੜਾ ਮਤਲਬ ਕਿ ਆਪਣੇ ਘਰਾਂ ਚੋਂ ਕਬਾੜ ਇਕੱਠਾ ਕਰਦਾ ਹੋਵੇਗਾ, ਉਹਨੂੰ ਲੁੱਟ ਲਿਆ ਯਾਰ।
ਹੂੰ ਜੀ, ਉਹੀ ਹੈ ਅਠਿਆਨੀਆਂ ਚੁਆਨੀਆਂ ਵਾਲੇ ਕਿ ਨਹੀਂ? ਪਰ ਹੁਣ
ਕਮਾਲ ਦੀ ਗੱਲ ਹੈ। ਤੇ ਮੈਂ ਉਸ ਘਟਨਾ ਨੂੰ ਮਿਲਾ ਕੇ ਦੇਖ ਰਿਹਾ ਸੀ, ਮੈਂ ਕਿਹਾ ਉਸ ਵੇਲੇ ਸਾਰੇ ਸ਼ਹਿਰ ਨੇ ਅਫਸੋਸ ਕੀਤਾ ਸੀ, ਉਸ ਰਾਸ਼ੇ ਦੀ ਇਮਦਾਦ ਕੀਤੀ ਕਸ਼ਮੀਰੀ ਦੀ, ਤੇ ਅੱਜ ਹੁਣ ਤੇ ਇਹਨਾਂ ਗੱਲਾਂ ਨੂੰ ਕੋਈ ਗੋਲਦਾ ਹੀ ਨਹੀਂ।
ਜੀ
ਉਹ ਕਹਿੰਦੇ ਯਾਰ ਭਾ ਭਰਾਵਾ ਇੱਥੇ ਆੜਤੀਆ ਵੀ ਲੁੱਟਿਆ ਜਾਂਦਾ, ਇੱਥੇ ਕਬਾੜੀਆ ਵੀ ਲੁੱਟਿਆ ਜਾਂਦਾ, ਕਿਹਨੂੰ ਕਿਹਨੂੰ ਰੋਈਏ।
ਗੌਰਦਾ ਹੀ ਨਹੀਂ। ਹੂੰ ਕਿਹਨੂੰ ਕਿਹਨੂੰ ਰੋਈ, ਕਿਹਨੂੰ ਕਿਹਨੂੰ ਬਚਾਈਏ, ਹੈ ਨਾ, ਕਿਹਦੀ ਮਦਦ ਕਰੀਏ।
ਹਾਂਜੀ, ਸ਼ੇਰ ਇਹਨਾਂ ਦਾ ਠੀਕ ਹੈ ਆਪਣੀ ਜਗ੍ਹਾ ਤੇ, ਇਹ ਤੇ ਪਤਾ ਨਹੀਂ ਹੁਣ ਫਕੀਰ ਜਿਹੜਾ ਲੁੱਟਿਆ ਤੇ ਉਹਦਾ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ, ਪਰ ਮੈਂ ਤੁਹਾਨੂੰ ਉਹ ਦੱਸ ਦਿੱਤਾ ਕਿ ਇੱਥੇ ਇਹ ਸਭ ਕੁਝ ਚੱਲਣ ਡਿਆ ਜੇ, ਵਾਕਿਆ ਸਹੀ ਗੱਲ ਆ।
ਹੂੰ ਜੀ ਜੀ ਬਿਲਕੁਲ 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 ਬਿਲਕੁਲ। ਅੱਜ ਕੱਲ੍ਹ ਕਹਿੰਦੇ ਕਿ ਡਾਕੂਆਂ ਨੇ ਵੀ ਚੈਨਲ ਖੋਲ੍ਹ ਲਿਆ ਤੇ ਸਾਰਿਆਂ ਨੇ ਹੀ ਸਭ ਚੱਲੀ ਜਾਂਦੇ।
ਆਹੋ, ਉਹ ਉੱਥੇ ਯੂਟਿਊਬ ਦਾ ਖੁੱਲੀ ਖੜੇ ਆ। ਉਹ ਬੀਬੀ ਮਰੀਅਮ ਜਿਹੜੀ ਆ, ਉਹ ਉਹਦੇ ਤੇ ਕਰੋੜ ਰੁਪਈਆ ਇਨਾਮ ਰੱਖੀ ਖਲੋਤੀ ਹੈ, ਤੇ ਉਹ ਹੱਥ ਜੋੜ ਕੇ ਕਹਿਣ ਡਿਆ ਕਿ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀਰ ਬਣ ਕੇ ਸਬਸਕ੍ਰਾਈਬ ਕਰ ਲਓ, ਤੇ ਜਿਨ੍ਹਾਂ ਨੇ ਕਰ ਲਿਆ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਜੇ।
ਹੂੰ ਕਿਆ ਬਾਤ ਹੈ ਮਿੰਟੂ ਜੀ, ਫਿਰ ਆਪਾਂ ਤਾਂ ਕਹਿ ਦਈਏ ਦੋ ਤਿੰਨ ਵਾਰੀ ਹੋਰ ਕਹਿ ਦਿਆ ਕਰੀਏ ਵੀ ਕਰ ਦਿਓ ਭਾਈ ਸਾਡਾ ਤਾਂ, ਅਸੀਂ ਕੋਈ ਡਾਕਾ ਡੁੱਕਾ ਨਹੀਂ ਮਾਰਦੇ।
ਸਬਸਕ੍ਰਾਈਬ ਨਹੀਂ ਆ, ਨਹੀਂ ਨਹੀਂ, ਅਸੀਂ ਤੇ ਕੀ ਕੁਛ ਨਹੀਂ, ਅਸੀਂ ਅਸੀਂ ਤੇ ਕਿਸੇ ਦੇ ਡਾਂਗ ਨਹੀਂ ਮਾਰਨ ਜੋਗੇ, ਡਾਕਾ ਤੇ ਕੀ ਮਾਰਨਾ।
ਜੀ ਜੀ ਜੀ। ਅੱਜ ਤੇ ਭਾਈ ਸ਼ਬਦ ਵੀ ਤੁਹਾਡੇ ਵੀ ਨਹੀਂ ਸੋਚ ਕੇ ਭੇਜਦੇ ਆ ਵੀ ਉਹ ਨਾ ਕਿਸੇ ਦੇ ਲੱਗੇ ਐਵੇਂ।
ਜੀ ਜੀ।